ਨਮਸਕਾਰ, ਸਵਾਗਤ ਹੈ ਤੁਹਾਡਾ Aapna Punjab 24 ਚੈਨਲ ਤੇ। ਔਰ ਅੱਜ ਅਸੀਂ ਬੈਠੇ ਹਾਂ ਵੈਦ ਤਰਸੇਮ ਸੰਧਰ ਜੀ ਤੋਂ ਔਰ ਇਹਨਾਂ ਦੇ ਨਾਲ ਅੱਜ ਤੁਹਾਡੇ ਨਾਲ ਵਿਸ਼ੇਸ਼ ਮੁਲਾਕਾਤ ਕਰਾਉਣ ਜਾ ਰਹੇ ਹਾਂ। ਪਤਾ ਹੀ ਹੈ ਤੁਹਾਨੂੰ ਕਿ ਪੁਰਾਣੀ ਪੈਥੀ ਜਿਹੜੀ ਆਯੁਰਵੈਦ ਹੈ, ਉਹ ਕਾਫੀ ਲੁਪਤ ਹੁੰਦਾ ਜਾ ਰਿਹਾ ਸੀਗਾ, ਪਰ ਉਸ ਨੂੰ ਜੀਵਤ ਰੱਖਣ ਲਈ ਇਹਨਾਂ ਵੱਲੋਂ ਕੀਤੇ ਯਤਨ ਤੇ ਇਹਨਾਂ ਵੱਲੋਂ ਕੀਤੀਆਂ ਗਤੀਵਿਧੀਆਂ, ਉਹਦੇ ਬਾਰੇ ਵੀ ਗੱਲ ਕਰਾਂਗੇ। ਔਰ ਇਹ ਅੱਜ ਅਸੀਂ ਇੱਥੇ ਇਹਨਾਂ ਦੇ ਕੋਲ ਤਾਂ ਪਹੁੰਚੇ ਹਾਂ ਕਿਉਂਕਿ ਇਹ ਹਰ 2 ਸਾਲ ਬਾਅਦ ਜਿਹੜੀ ਇਹਨਾਂ ਦੀ ਕਮੇਟੀ ਆ, ਉਹਨੂੰ ਭੰਗ ਕਰਤਾ ਜਾਂਦਾ ਔਰ ਦੁਬਾਰਾ ਜਿਹੜੀ ਆ ਇਹ ਪ੍ਰਧਾਨਗੀ ਦੀ ਚੋਣ ਕੀਤੀ ਜਾਂਦੀ ਆ ਔਰ ਇਹ ਲਗਾਤਾਰ ਤੀਜੀ ਵਾਰੀ ਪ੍ਰਧਾਨ ਬਣੇ ਨੇ। ਸੋ ਗੱਲ ਕਰਦੇ ਹਾਂ ਵੈਦ ਤਰਸੇਮ ਸਿੰਘ ਸੰਧਰ ਜੀ ਦੇ ਨਾਲ। ਹਾਂਜੀ, ਆਪਣੇ ਵੈਦ ਜੀ, ਤੇ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਹੜੀ ਪਹਿਲਾਂ ਤਾਂ ਕਮੇਟੀ ਬਣਾਈ ਗਈ ਆ, ਉਹਦੇ ਬਾਰੇ ਦੱਸੋ ਤੁਸੀਂ, ਜਿਹੜੀ ਤੁਹਾਡੀ ਤੀਜੀ ਵਾਰੀ ਲਗਾਤਾਰ ਨਿਯੁਕਤੀ ਹੋਈ।
ਜਿਹੜੀ ਇਹ ਸਾਡੀ ਨਿਯੁਕਤੀ ਹੁੰਦੀ ਹੈ, ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੀ ਚੋਣ ਹੁੰਦੀ ਹੈ, 2 ਸਾਲ ਬਾਅਦ ਹੁੰਦੀ ਹੈ। ਔਰ ਇਹਦੇ ਵਿੱਚ ਹਰ ਵਾਰੀ ਅੱਜ ਤੱਕ ਸਰਬਸੰਮਤੀ ਨਾਲ ਹੀ ਜਿਹੜੇ ਪ੍ਰਧਾਨ ਚੁਣੇ ਗਏ ਪਹਿਲੇ ਵੀ, ਤੇ ਪਹਿਲਾਂ ਮੈਂ ਦੋ ਵਾਰੀ ਸਰਬਸੰਮਤੀ ਨਾਲ ਹੀ ਪ੍ਰਧਾਨ ਚੁਣਿਆ ਗਿਆ। ਉਸ ਤੋਂ ਪਹਿਲਾਂ ਮੈਂ 23 ਸਾਲ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦਾ ਜਨਰਲ ਸੈਕਟਰੀ ਰਿਹਾ। ਹੁਣ ਮੈਨੂੰ ਇਹਨਾਂ ਨੇ 26, 27 ਤੱਕ ਉਹਨਾਂ ਨੇ ਦੁਬਾਰਾ ਪ੍ਰਧਾਨ ਚੁਣਿਆ ਸਰਬਸੰਮਤੀ ਨਾਲ। ਇਹਦੇ ਵਿੱਚ ਕੋਈ ਵੋਟਾਂ ਨਹੀਂ ਅਸੀਂ ਪਾਉਂਦੇ, ਹੱਥ ਖੜ੍ਹੇ ਕਰਕੇ ਹੀ ਅਸੀਂ ਫੈਸਲਾ ਲੈ ਲੈਂਦੇ ਹਾਂ। ਤੇ ਜਿਹੜੇ ਕੰਮ ਕਾਰ ਮੈਂ ਕੀਤੇ ਸੀ, ਉਹਨਾਂ ਦੀ ਬਦੌਲਤ ਮੈਨੂੰ ਸਾਰੇ ਵੈਦਾਂ ਨੇ ਪਸੰਦ ਕੀਤਾ, ਕਿਉਂਕਿ ਵੈਦ ਮੰਡਲ ਦਾ ਕੰਮ ਜੋ ਸੀਗਾ ਬਹੁਤ ਵਧੀਆ ਢੰਗ ਨਾਲ ਚੱਲਿਆ। 4 ਸਾਲ 'ਚ ਕਾਫੀ ਪ੍ਰਾਪਤੀਆਂ ਹੋਈਆਂ, ਕਿਉਂਕਿ ਅਸੀਂ ਚਾਹੁੰਦੇ ਸੀਗੇ ਕਿ ਆਯੁਰਵੈਦ ਦਾ ਪ੍ਰਚਾਰ ਔਰ ਪ੍ਰਸਾਰ ਕੀਤਾ ਜਾਵੇ। ਉਹਦੇ ਵਾਸਤੇ ਅਸੀਂ ਇੱਕ ਸੋਵੀਨਾਰ ਵੀ ਸਾਲ ਬਾਅਦ ਛਾਪਦੇ ਹਾਂ, ਜੋ ਕਿ ਫ੍ਰੀ ਆਫ ਕਾਸਟ ਅਸੀਂ ਵੰਡਦੇ ਹਾਂ। ਉਹਨੂੰ ਇਸੇ ਪਰਪਸ ਲਈ ਵਰਤਦੇ ਹਾਂ। ਉਹਦੇ 'ਚ ਅਸੀਂ ਨੁਸਖੇ ਸਾਰੇ ਵੈਦਾਂ ਦੇ ਲੈਂਦੇ ਹਾਂ ਔਰ ਜਿਹੜੇ ਵੈਦ ਸਾਹਿਬਾਨ ਹੈ, ਉਹ ਆਪਣੇ ਆਪਣੇ ਵਿਚਾਰ, ਜਿਹੜੇ ਵੀ ਉਹ ਕੰਮ ਦੇ ਵਿੱਚ ਮੁਹਾਰਤ ਹਾਸਲ ਕਰਦੇ ਆ, ਉਹਨੂੰ ਨੁਸਖੇ ਨੂੰ ਉੱਥੇ ਲਿਖ ਦਿੰਦੇ ਆ ਤੇ ਉਹਨੂੰ ਅਸੀਂ ਉਹਦੇ ਵਿੱਚ ਮਤਲਬ ਐਡ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਦੁਨੀਆ ਦਾ ਭਲਾ ਹੋ ਸਕੇ। ਬਹੁਤ ਸਾਰੇ ਥਾਵਾਂ ਤੋਂ ਸਾਨੂੰ ਫਿਰ ਫੋਨ ਆਉਂਦੇ ਆ, ਜਿਸ ਤਰ੍ਹਾਂ ਅਸੀਂ ਉਹ ਸੋਵੀਨਾਰ ਰਿਲੀਜ਼ ਕਰਨ ਤੋਂ ਬਾਅਦ ਵੰਡਦੇ ਆ, ਉਹ ਬਹੁਤ ਦੂਰ ਦੂਰ ਤੱਕ, ਦਿੱਲੀ ਤੱਕ, ਪੂਰੇ ਮਤਲਬ ਹਿੰਦੁਸਤਾਨ ਤੱਕ ਹੀ ਜਾਂਦਾ ਜੀ। ਤੇ ਜਾਣ ਤੋਂ ਬਾਅਦ ਸਾਨੂੰ ਬਾਹਰੋਂ ਫੋਨ ਆਉਂਦੇ ਆ ਵੀ ਵੈਦ ਜੀ, ਆਹ ਨੁਸਖਾ ਕਿੱਦਾਂ ਸੀ, ਇਹਨੂੰ ਕਿੱਦਾਂ ਬਣਾਉਣਾ, ਕਿੱਦਾਂ ਨਹੀਂ। ਚਲੋ, ਉਹ 'ਚ ਵੈਦਾਂ ਨੇ ਸਾਰੀ ਤਰਤੀਬ ਤਾਂ ਦੱਸੀ ਹੁੰਦੀ ਆ, ਪਰ ਕਈ ਚੀਜ਼ਾਂ ਐਸੀਆਂ ਹੁੰਦੀਆਂ ਜਿਹੜੀਆਂ ਕਿ ਨਹੀਂ ਪਤਾ ਲੱਗਦੀਆਂ।
ਸਾਡੇ ਪੁਰਾਣੇ ਵੈਦਾਂ ਦੀ ਆਪਣੀ ਪੈਥੀ ਆ, ਕਈ ਨੁਸਖਿਆਂ ਦੇ ਵਿੱਚ ਹੋ ਹੀ ਜਾਂਦਾ ਕਿ ਨਹੀਂ ਅੱਗੇ ਪਿੱਛੇ ਕੁਝ ਪਤਾ ਨਹੀਂ ਲੱਗਦਾ, ਤੋਲ ਦਾ ਪਤਾ ਨਹੀਂ ਲੱਗਦਾ, ਨਾਪ ਦਾ ਪਤਾ ਨਹੀਂ ਲੱਗਦਾ, ਤੇ ਫਿਰ ਉਹ ਪੁੱਛਣ ਦੀ ਕੋਸ਼ਿਸ਼ ਕਰਦੇ ਆ ਔਰ ਅਸੀਂ ਉਹਨਾਂ ਨੂੰ ਵਧੀਆ ਢੰਗ ਨਾਲ ਦਵਾਈ ਬਣਾਉਣ ਦੀ ਵਿਧੀ ਦੱਸਦੇ ਆ, ਜਿਹੜਾ ਨੁਸਖਾ ਤਿਆਰ ਕੀਤਾ ਜਾਂਦਾ, ਔਰ ਉਸ ਨੁਸਖੇ ਤੇ ਜਦੋਂ ਕੰਮ ਹੁੰਦਾ ਹੈ, ਬਹੁਤ ਹੀ ਵਧੀਆ ਢੰਗ ਨਾਲ ਹੁੰਦਾ। ਸਾਡੇ ਵੈਦਾਂ ਨੇ ਇੱਥੇ ਤੱਕ ਮਹਾਰਤ ਹਾਸਲ ਕੀਤੀ ਹੋਈ ਆ ਕਿ ਜਿੱਦਾਂ ਹੁਣ ਤੁਸੀਂ ਲਾ ਲਓ ਕਿ ਕੈਂਸਰ ਦਾ ਇਲਾਜ ਹੈ ਜਾਂ ਹਾਰਟ ਦਾ ਹੀ ਆ, ਸਾਡੇ ਵੈਦ ਐਚ.ਐਸ. ਬਾਵਾ ਜੀ, ਜਿਹੜੇ ਕਿ ਕੁੱਲੜ ਕਾੜ੍ਹੇ ਨਾਲ ਸਾਡੇ ਪੰਜਾਬ ਤੱਕ ਕੀ, ਪੂਰੇ ਹਿੰਦੁਸਤਾਨ ਕੀ, ਵਰਲਡ ਤੱਕ ਮਸ਼ਹੂਰ ਆ, ਔਰ ਉਹ ਕਾੜ੍ਹਾ ਬਣਾਉਂਦੇ ਆ, ਉਹਦੇ ਨਾਲ ਹੀ ਦੁਨੀਆ ਨੂੰ ਆਰਾਮ ਮਿਲਦਾ। ਔਰ ਦੁਨੀਆ ਉਹਨਾਂ ਦੇ ਮਗਰ ਮਗਰ, ਜਿੱਥੇ ਉਹ ਆਪਣੇ ਕਲੀਨਿਕ ਤੇ ਜਾਂਦੇ ਆ, ਉੱਥੇ ਹੀ ਉਹਨਾਂ ਦੇ ਮਗਰ ਲਾਈਨਾਂ ਲੱਗੀਆਂ ਹੁੰਦੀਆਂ। ਬਹੁਤ ਦੁਨੀਆ ਉਹਨਾਂ ਦਾ ਰਿਗਾਰਡ ਕਰਦੀ ਆ ਤੇ ਬਹੁਤੇ ਸਾਰੇ ਪੇਸ਼ੈਂਟਾਂ ਨੂੰ ਹਾਰਟ ਦੇ ਰੋਗ ਚੋਂ ਉਹਨੇ ਕੱਢ ਦਿੱਤਾ। ਇਦਾਂ ਹੀ ਤੁਸੀਂ ਦੇਖ ਲਓ, ਕਿਡਨੀ ਦੇ ਰੋਗ ਹੈਗੇ ਆ, ਕਿਡਨੀ ਦੇ ਰੋਗਾਂ ਦੇ ਵਿੱਚ ਵੀ ਸਾਡੇ ਮਾਹਰ ਜਿਹੜੇ ਡਾਕਟਰ ਹੈਗੇ ਆ, ਵੈਦ ਹੈਗੇ ਆ, ਉਹ ਡਾਕਟਰ ਆਪਣੀ ਪੈਥੀ ਨਾਲ ਠੀਕ ਕਰਦੇ ਆ, ਵੈਦ ਆਪਣੀ ਪੈਥੀ ਨਾਲ ਠੀਕ ਕਰਦੇ ਆ। ਔਰ ਜਿਹੜੇ ਵੈਦ ਇਹ ਤੇ ਕੰਮ ਕਰਦੇ ਆ ਕਿਡਨੀ ਤੇ, ਉਹਨਾਂ ਦੇ ਰਿਜ਼ਲਟ ਜਿਹੜੇ ਉਹ ਵੀ ਬਹੁਤ ਵਧੀਆ ਆ। ਬਾਕੀ ਲਾ ਲਓ ਆਹ ਅੱਖਾਂ ਦੇ ਵਿੱਚ ਜੇ ਆਮ ਬਿਮਾਰੀਆਂ ਹੋ ਜਾਂਦੀਆਂ ਆ, ਸਾਡੇ ਵੈਦ ਜਿਹੜੇ ਹੈਗੇ ਆ, ਉਹਨਾਂ ਦੇ ਵੀ ਮਾਹਰ ਹੈਗੇ ਆ ਔਰ ਇਹਦੇ ਚ ਫ੍ਰੀ ਦਵਾਈ ਦਿੰਦੇ ਆ। ਬਹੁਤ ਸਾਰੇ ਵੈਦ ਫ੍ਰੀ ਦਵਾਈ ਦੇਣ ਤੋਂ ਬਾਅਦ ਬਹੁਤ ਸਾਰੇ ਮਰੀਜ਼ਾਂ ਨੂੰ ਠੀਕ ਕਰਦੇ ਆ। ਆਯੁਰਵੈਦਿਕ ਇਦਾਂ ਦੀ ਪੈਥੀ ਸੀ ਜਿਹੜੀ ਕਿ ਬਿਲਕੁਲ ਹੀ ਬਹੁਤ ਥੱਲੇ ਚਲ ਗਈ ਸੀ, ਪਰ ਹੁਣ ਕੁਝ ਸਰਕਾਰਾਂ ਦੇ ਸਦਕੇ ਇਹਦੇ ਤੇ ਬਹੁਤ ਕੰਮ ਕੀਤਾ, ਪੰਜਾਬ ਸਰਕਾਰ ਵੀ ਇਹ ਤੇ ਬਹੁਤ ਕੰਮ ਕਰ ਰਹੀ ਆ ਤੇ ਸਾਨੂੰ ਵੀ ਉਹ ਗਾਈਡਲਾਈਨ ਮਿਲ ਰਹੀਆਂ ਸਾਡੇ ਬੋਰਡ ਤੋਂ, ਆਯੁਰਵੈਦਿਕ ਬੋਰਡ ਜੋ ਹੈ, ਉਹਦੇ ਹਿਸਾਬ ਨਾਲ ਹੀ ਅਸੀਂ ਇਸ ਪੈਥੀ ਨੂੰ ਅੱਗੇ ਵਧਾ ਰਹੇ ਹਾਂ ਔਰ ਇਹਦਾ ਪ੍ਰਚਾਰ ਔਰ ਪ੍ਰਸਾਰ ਕਰਦੇ ਹਾਂ। ਅਸੀਂ ਆਯੁਰਵੈਦ ਦੇ ਫ੍ਰੀ ਮੈਡੀਕਲ ਕੈਂਪ ਬਹੁਤ ਦੂਰ ਦੂਰ ਤੱਕ ਲਾਉਂਦੇ ਹਾਂ, ਗੁਰਦਾਸਪੁਰ ਤੱਕ। ਅਸੀਂ ਪਾਕਿਸਤਾਨ ਬਾਰਡਰ ਤੋਂ 3 ਕਿਲੋਮੀਟਰ ਉਰੇ ਵੀ ਇੱਕ ਕੈਂਪ ਲਾਇਆ, ਜਿੱਥੇ ਕਿ ਘੱਟੋ ਘੱਟ ਮੇਰੇ ਅਨੁਸਾਰ ਤਾਂ ਗਿਣਤੀ ਬਹੁਤ ਸੀ, ਸਾਡੇ ਵੈਦ ਜ਼ਿਆਦਾ ਸੀ, ਕੋਈ ਅਸੀਂ 500, 550 ਦੇ ਕਰੀਬ ਜਿਹੜਾ ਉੱਥੇ ਹੈਗਾ ਉਹ ਪੇਸ਼ੈਂਟ ਦੇਖਿਆ। ਔਰ ਉੱਥੋਂ ਅੱਜ ਤੱਕ ਵੀ ਫੋਨ ਆ ਰਹੇ ਆ ਕਿ ਵੈਦ ਜੀ, ਆਹ ਦਵਾਈ ਕਿੱਥੋਂ ਮਿਲੂਗੀ, ਕਿੱਦਾਂ ਲਾਂਗੇ, ਕਿ ਮੈਂ ਬਿਲਕੁਲ ਠੀਕ ਹਾਂ। ਛਿੱਕਾਂ ਦੀ ਐਲਰਜੀ ਸੀ ਬਹੁਤਿਆਂ ਲੋਕਾਂ ਨੂੰ, ਉੱਦਾਂ ਐਲਰਜੀ ਸੀ, ਟਾਈਫਾਈਡ ਸੀ, ਔਰ ਬੜੇ ਸੁਚੱਜੇ ਢੰਗ ਨਾਲ ਉਹਨਾਂ ਦਾ ਇਲਾਜ ਕੀਤਾ ਗਿਆ ਔਰ ਉਹਦੇ ਨਾਲ ਹੀ ਉਹਨਾਂ ਨੇ ਆਪਣੇ ਆਪ ਨੂੰ ਕਿਉਰ ਸਮਝਿਆ। ਇਸ ਕਰਕੇ ਮੈਂ ਹੁਣ ਜਿੱਦਾਂ ਜ਼ਿਲ੍ਹਾ ਵੈਦ ਮੰਡਲ ਦੀ ਪ੍ਰਧਾਨਗੀ ਮੇਰੇ ਕੋਲ ਆਈ ਆ, ਮੈਂ ਬਹੁਤ ਸਾਰੇ ਯਤਨ ਜਿਹੜੇ ਹੈਗੇ ਆ ਉਹ ਕਰਨੇ ਆ ਤੇ ਪਿਛਲੇ ਯਤਨਾਂ ਤੋਂ ਵੀ ਵੱਧ ਕੇ ਕੰਮ ਕਰਨਾ, ਕਿਉਂਕਿ ਮੇਰੀ ਟੀਮ ਜਿਹੜੀ ਹੈਗੀ ਆ, ਇਹਦੇ ਵਿੱਚ ਮੇਰੇ ਸਰਪ੍ਰਸਤ ਵੈਦ ਜਸਵੀਰ ਸਿੰਘ ਸੋਹਣ ਜੀ ਆ ਤੇ ਪੈਟਰਨ ਵੈਦ ਵਿਨੋਦ ਕੁਮਾਰ ਸ਼ਰਮਾ ਜੀ ਆ, ਚੇਅਰਮੈਨ ਰਵੀਕਾਂਤ ਖੌਲੀਆ ਜੀ ਆ ਤੇ ਜਿਹੜੇ ਸਾਡੇ ਕੈਸ਼ੀਅਰ ਸਾਹਿਬ ਹੈਗੇ ਆ ਸਤਵੰਤ ਹੀਰ ਜੀ ਆ ਤੇ ਸੈਕਟਰੀ ਸਾਹਿਬ ਜਿਹੜੇ ਹੈਗੇ ਆ ਉਹ ਗੁਰਦੀਪ ਸਿੰਘ। ਅਸੀਂ ਸਾਰੀ ਟੀਮ ਜਿਹੜੀ ਹੈਗੀ ਆ, ਸਾਡੇ ਥੱਲੇ ਜਿਹੜੇ ਵਾਈਸ ਪ੍ਰਧਾਨ ਹੈਗੇ ਆ, ਜੁਆਇੰਟ ਸੈਕਟਰੀ ਹੈਗੇ ਆ, ਆਪਣੇ ਆਪਣੇ ਇਲਾਕੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਮੈਂਬਰ ਹੈ। ਇੱਥੇ ਤੱਕ ਵੀ ਬਾਹਰ ਵੀ ਤੁਸੀਂ ਬਿਹਾਰ, ਬੰਗਾਲ ਤੇ ਜਿਹੜੇ ਆਮ ਪ੍ਰਾਂਤ ਹੈਗੇ ਆ, ਜਿੱਦਾਂ ਰਾਜਸਥਾਨ ਹੋ ਗਿਆ, ਦਿੱਲੀ ਹੋ ਗਿਆ, ਚੰਡੀਗੜ੍ਹ ਹੋ ਗਿਆ ਤੇ ਉੱਤਰਾਂਚਲ ਦੇ ਵਿੱਚ ਵੀ ਸਾਡੇ ਮੈਂਬਰ, ਜੰਮੂ ਕਸ਼ਮੀਰ, ਇੱਥੋਂ ਕੇ ਈਵਨ ਸਾਡੇ ਬਾਹਰ ਵੀ ਬਹੁਤ ਸਾਰੇ ਮੈਂਬਰ ਹੈਗੇ ਆ, ਕੈਨੇਡਾ, ਅਮਰੀਕਾ ਦੇ ਵਿੱਚ। ਸਾਡੇ ਵੈਦ ਰੂਬਲ ਸਾਹਿਬ ਜਿਹੜੇ ਹੈਗੇ ਆ, ਉਹ ਬਹੁਤ ਹੀ ਮਸ਼ਹੂਰ ਵੈਦ ਆ ਔਰ ਉਹ ਆਯੁਰਵੈਦ ਤੇ ਇੰਨਾ ਕੰਮ ਕਰਦੇ ਆ ਕਿ ਸਭ ਤੋਂ ਜ਼ਿਆਦਾ ਇਸ ਵੇਲੇ ਪੰਜਾਬ ਦੇ ਵਿੱਚ ਰੂਬਲ ਸਾਹਿਬ ਦਾ ਨਾਂ ਆ। ਹੁਸ਼ਿਆਰਪੁਰ ਦੇ ਵਿੱਚ ਅਸੀਂ ਸਾਰੇ ਵੈਦਾਂ ਨੇ ਪੈਸੇ ਪਾ ਕੇ ਜੋ ਵੀ ਕਲੈਕਸ਼ਨ ਕੀਤੀ ਗਈ ਔਰ ਉਹਦੇ ਵਿੱਚ ਸਾਨੂੰ ਸਰਕਾਰ ਦੀ ਵੀ ਏਡਸ ਹੈਗੀ ਆ, ਕੁਝ ਸਾਡੇ ਜਿਹੜੇ ਸਹਿਯੋਗੀ ਸੱਜਣ ਹੈਗੇ ਆ, ਸਾਨੂੰ ਕੋਈ ਫੋਰਨ ਤੋਂ ਵੀ, ਬਾਕੀ ਇੱਥੋਂ ਵੀ ਸਾਨੂੰ ਮਦਦ ਦੇ ਰਹੇ ਆ। ਅਸੀਂ ਇੱਕ ਭਵਨ ਦੀ ਉਸਾਰੀ ਕੀਤੀ ਆ, ਜਿਹੜੀ ਕਿ ਹੁਣ ਵੀ ਉਸਾਰੀ ਅਧੀਨ ਆ। ਅਸੀਂ ਚਾਹੁੰਦੇ ਆ ਕਿ ਜਿਹੜੇ ਮੇਰੇ ਵੀਰ ਮੇਰੀ ਇਸ ਵੀਡੀਓ ਨੂੰ ਦੇਖਣ, ਉਹ ਇਸ ਨੂੰ ਯਕੀਨੀ ਬਣਾਉਣ ਕਿ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾਵੇ, ਤਾਂ ਕਿ ਅਸੀਂ ਉਸ ਭਵਨ ਦਾ ਵਧੀਆ ਢੰਗ ਨਾਲ ਨਿਰਮਾਣ ਕਰਕੇ ਉੱਥੇ ਆਯੁਰਵੈਦਿਕ ਨੂੰ ਅਸੀਂ ਪ੍ਰਫੁੱਲਤ ਕਰ ਸਕੀਏ। ਇਸ ਭਵਨ ਦੇ ਵਿੱਚ ਸਾਡੀ ਥੋੜ੍ਹੀ ਜਿਹੀ ਮਦਦ ਸਰਕਾਰ ਨੇ ਕੀਤੀ, ਉਹਨਾਂ ਨੇ ਸਾਡਾ ਭਵਨ ਖੜ੍ਹਾ ਕੀਤਾ। ਬਾਕੀ ਹੁਣ ਵੀ ਸਰਕਾਰ ਸਾਨੂੰ, ਜਿਸ ਤਰ੍ਹਾਂ ਅਸੀਂ ਕਹਿੰਦੇ ਆ, ਸਾਨੂੰ ਇਹ ਮਦਦ ਮਿਲ ਰਹੀ ਆ। ਮੈਂ ਆਪਣੇ NRI ਭਰਾਵਾਂ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਉਹ ਸਾਡੇ ਨਾਲ ਸੰਪਰਕ ਕਰਨ। ਮੇਰਾ ਜਿਹੜਾ ਜ਼ਿਲ੍ਹਾ ਵੈਦ ਮੰਡਲ ਦਾ ਇਹ ਸਾਈਟ ਹੈਗੀ ਹੈ, ਸਾਰੇ ਹੀ ਹੈਗੀ ਆ। ਬਾਕੀ ਮੇਰਾ ਨੰਬਰ ਵੀ ਲਿਖ ਸਕਦੇ, ਵੈਦ ਤਰਸੇਮ ਸਿੰਘ ਸੰਧਰ, 98158 43419। ਇਹਦੇ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਆ। ਤੇ ਹਰ ਕਿਸਮ ਦੀ ਜੋ ਵੀ ਏਡ ਸਾਨੂੰ ਦੇ ਸਕਦੇ ਆ, ਉਹ ਸਾਨੂੰ ਜ਼ਰੂਰੀ ਆ ਔਰ ਸਾਨੂੰ ਉਹ ਮਿਲਣੀ ਚਾਹੀਦੀ ਆ ਤਾਂ ਕਿ ਅਸੀਂ ਆਪਣੇ ਕੰਮ ਨੂੰ ਹੋਰ ਵੀ ਅੱਗੇ ਵਧਾ ਸਕੀਏ। ਬਾਕੀ ਅਸੀਂ ਬਹੁਤ ਸਾਰੇ ਬੂਟੀਆਂ ਦੇ, ਬਹੁਤ ਸਾਰੇ ਇੱਦਾਂ ਦੇ ਦਰਖਤ ਜਿਹੜੇ ਅਸੀਂ ਲਾਉਂਦੇ ਆ, ਹਰਿਆਲੀ ਵਾਸਤੇ ਵੀ ਜਿਹੜੇ ਕੰਮ ਕਰਦੇ ਆ, ਆਕਸੀਜਨ ਤੇ ਵੀ ਕੰਮ ਕਰਦੇ ਆ। ਅਸੀਂ ਇਸ ਮੁਹਿੰਮ ਨੂੰ ਬਹੁਤ ਤੇਜ਼ੀ ਨਾਲ ਵਿੱਢਿਆ ਔਰ ਹੁਣ ਵੀ ਮੈਂ ਪੰਜਾਂ ਛੇਆਂ ਮੰਦਰਾਂ ਦੇ ਵਿੱਚ ਰੁਦਰਾਕਸ਼ ਦੇ ਪੌਦੇ ਲਗਾਏ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕੰਮ ਲਈ ਵਰਤਿਆ ਜਾ ਸਕੇ। ਰੁਦਰਾਕਸ਼ ਇੱਕ ਇੱਦਾਂ ਦਾ ਦਰਖਤ ਹੈ ਜਿਹੜਾ ਕਿ ਸਾਡੇ ਬੀਪੀ ਨੂੰ ਬਹੁਤ ਛੇਤੀ ਮੋੜ ਲੈਂਦਾ। ਜਿਹਦਾ ਬੀਪੀ ਹਾਈ ਹੁੰਦਾ, ਉਹਨੂੰ ਬਹੁਤ ਛੇਤੀ ਇਹ ਕਿਸੇ ਢੰਗ ਨਾਲ ਦਵਾਈ ਅਸੀਂ ਦਿੰਦੇ ਆ ਔਰ ਇਹਨੂੰ ਕੰਟਰੋਲ ਕੀਤਾ ਜਾ ਸਕਦਾ। ਬਾਕੀ ਸ਼ੂਗਰ ਵਾਸਤੇ ਵੀ ਅਸੀਂ ਬਹੁਤ ਸਾਰੀਆਂ ਬੂਟੀਆਂ ਆਮ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਲਾਈਆਂ। ਤੇ ਜਿੱਦਾਂ ਹੁਣ ਸਾਡੇ ਹਰਬਲ ਪਲਾਂਟਸ ਹੈਗੇ ਆ, ਇਹਦੇ ਵਿੱਚ ਗੌਰਮੈਂਟ ਵੀ ਸਾਡਾ ਸਹਿਯੋਗ ਕਰਦੀ ਆ ਤੇ ਉਹ ਅਸੀਂ ਆਮ ਸਕੂਲਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਤੇ ਲਗਾਉਂਦੇ ਰਹਿੰਦੇ ਆ। 2.5 ਕਿੱਲੇ ਦੇ ਵਿੱਚ ਅਸੀਂ ਰਵਿਦਾਸ ਯੂਨੀਵਰਸਿਟੀ ਦੇ ਵਿੱਚ ਵੀ ਇਹ ਜਿਹੜੇ ਹਰਬਲ ਪਲਾਂਟ ਆ, ਇਹ ਲਵਾਏ ਸੀ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਵੱਲੋਂ, ਜੋ ਕਿ ਅਜੇ ਵੀ ਹੁਣ ਚੱਲ ਰਹੇ ਆ। ਆਉਣ ਵਾਲੀ ਜਿਹੜੀ ਹੈਗੀ ਆ ਜਨਰੇਸ਼ਨ, ਉਹਨੂੰ ਉਹਦਾ ਫਾਇਦਾ ਜ਼ਰੂਰ ਮਿਲੇਗਾ। ਅਸੀਂ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਵੀ ਹਰਬਲ ਪਲਾਂਟ ਦੇ ਬੂਟੇ ਲਾਏ, ਜੋ ਕਿ ਹੁਣ ਵੀ ਚੱਲ ਰਹੇ ਆ। ਮੈਂ ਇਸ ਗੱਲ ਦੀ ਇੱਕ ਆਮ ਆਪਣੇ ਜਿੰਨੇ ਮੇਰੇ ਸਹਿਯੋਗੀ ਸੱਜਣ ਆ, ਉਹਨਾਂ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਜੇ ਉਹ ਸਾਡੀ ਮਦਦ ਕਰਨਗੇ, ਅਸੀਂ ਇਹਨੂੰ ਹੋਰ ਵੀ ਬਹੁਤ ਬੁਲੰਦੀਆਂ ਤੇ ਲਿਜਾ ਸਕਦੇ ਹਾਂ। ਤੇ ਮੇਰਾ ਇਹੀ ਜਿਹੜਾ ਵਿਚਾਰ ਸੀ, ਇਹੀ ਹੈਗੇ ਆ। ਸਾਰੇ ਸੱਜਣ ਸਾਡਾ ਸਹਿਯੋਗ ਕਰਨ ਔਰ ਆਮ ਵੈਦ ਜਿੰਨੇ ਵੀ ਹੈਗੇ ਆ, ਜੇ ਸਾਡੇ ਨਾਲ ਸੰਪਰਕ ਕਰਨਗੇ, ਸਾਡੀ ਹਰ ਮੀਟਿੰਗ ਮਹੀਨੇ ਦੇ ਪਹਿਲੇ ਵੀਰਵਾਰ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ ਦੀ ਮੀਟਿੰਗ ਧਨਵੰਤਰੀ ਭਵਨ, ਜਗਦੰਬੇ ਕਲੋਨੀ, ਕੋਟਲਾ ਗੌਂਸਪੁਰ, ਹੁਸ਼ਿਆਰਪੁਰ ਵਿੱਚ ਹੁੰਦੀ ਆ ਤੇ ਉਹ ਸਾਡੇ ਨਾਲ ਸੰਪਰਕ ਕਰਕੇ ਸਾਡੇ ਨਾਲ ਜੁੜ ਸਕਦੇ ਆ। ਅਸੀਂ ਬੂਟੀਆਂ ਬਾਰੇ ਔਰ ਨੁਕਤਿਆਂ ਬਾਰੇ ਉੱਥੇ ਗਿਆਨ ਦਿੰਦੇ ਆ। ਸਾਡੇ ਬਹੁਤ ਸਾਰੇ ਵੈਦ ਜਿਹੜੇ ਬਹੁਤ ਸਾਰੇ ਸੁਚੱਜੇ ਵੈਦ ਆ, ਵਧੀਆ ਢੰਗ ਦੇ ਵੈਦ ਆ, ਉਹ ਸਾਡੇ ਕੋਲ ਆਉਂਦੇ ਆ, ਦੂਰੋਂ ਦੂਰੋਂ ਸਾਡੇ ਕੋਲ ਆਉਂਦੇ ਆ, ਮਲੇਰਕੋਟਲੇ ਤੱਕ ਹੀ, ਗੁਰਦਾਸਪੁਰ ਤੱਕ, ਤੇ ਉਹ ਆਪਣੇ ਆਪਣੇ ਨੁਕਤੇ ਉੱਥੇ ਦਿੰਦੇ ਆ। ਤੇ ਅਸੀਂ ਸਾਰੇ ਵੈਦਾਂ ਨੂੰ ਬੇਨਤੀ ਕਰਦੇ ਆ ਕਿ ਉਹ ਸਾਡੇ ਨਾਲ ਵੱਧ ਤੋਂ ਵੱਧ ਜੁੜਨ ਔਰ ਆਯੁਰਵੈਦਿਕ ਦਾ ਇਹ ਜਿਹੜਾ ਹੈਗਾ, ਇਹ ਲਾਹਾ ਲੈ ਸਕਣ। ਜੈ ਸ਼੍ਰੀ ਧਨਵੰਤਰੀ, ਜੈ ਸ਼੍ਰੀ।